ਆਮ ਆਦਮੀ ਪਾਰਟੀ ਦਾ ਕਾਂਗਰਸ ਨਾਲ ਆਲ ਇੰਡੀਆ ਅਲਾਇੰਸ ਹੈ, ਇੰਡੀਆ ਗੱਠਜੋੜ ਜਿਹਨੂੰ ਕਹਿੰਦੇ। ਕੇਜਰੀਵਾਲ ਸਾਹਿਬ ਹਰ ਸਟੇਜ ਭਗਵੰਤ ਮਾਨ ਖਰਗੇ ਸਾਹਿਬ ਨਾਲ, ਰਾਹੁਲ ਗਾਂਧੀ ਨਾਲ ਸਾਂਝੀ ਕਰਦਾ ਔਰ ਪੰਜਾਬ 'ਚ ਕਾਂਗਰਸ ਨੂੰ ਗਾਲਾਂ ਕੱਢਦਾ। ਤੁਸੀਂ ਲੋਕਾਂ ਨੂੰ ਮੂਰਖ ਸਮਝਦੇ ਹੋ, ਲੋਕਾਂ ਦਾ ਬੇਵਕੂਫ ਬਣਾਉਂਦੇ ਹੋ। ਹਰਿਆਣੇ 'ਚ ਤੁਹਾਡਾ ਗੱਠਜੋੜ, ਦਿੱਲੀ 'ਚ ਤੁਹਾਡਾ ਗੱਠਜੋੜ, ਦੇਸ਼ 'ਚ ਤੁਹਾਡਾ ਗੱਠਜੋੜ ਤੇ ਪੰਜਾਬ 'ਚ ਹਿਡਨ ਗੱਠਜੋੜ। ਸਭ ਨੂੰ ਪਤਾ ਕਿ ਰਾਜਾ ਵੜਿੰਗ ਦੀ ਨੇੜਤਾ ਭਗਵੰਤ ਮਾਨ ਨਾਲ ਕੀ ਹੈ, ਜਿਨ੍ਹਾਂ ਨਾਲ ਇਹਦੀ ਪ੍ਰਧਾਨ ਕਾਂਗਰਸ ਦਾ ਤਾਂ ਭਗਵੰਤ ਮਾਨ ਦੇ ਇਸ਼ਾਰੇ ਤੇ ਚੱਲਦਾ। ਦਿਨ 'ਚ ਗੱਠਜੋੜ ਕਾਂਗਰਸ ਨਾਲ, ਰਾਤ ਨੂੰ ਗੱਠਜੋੜ ਪ੍ਰਧਾਨ ਮੰਤਰੀ ਤੇ ਹੋਮ ਮਿਨਿਸਟਰ ਭਾਜਪਾ ਨਾਲ। ਇਹ ਭਗਵੰਤ ਮਾਨ ਟਾਊਟ ਦੀ ਅਸਲੀ ਤਸਵੀਰ ਹੈ ਔਰ ਇਹਦਾ ਪਰਦਾ ਫਾਸ਼ ਕਰਨਾ, ਇਹਦਾ ਪਰਦਾ ਫਾਸ਼ ਕਰਨਾ ਪੰਜਾਬ ਦੇ ਲੋਕਾਂ ਦੀ ਤੇ ਸਾਡੀ ਜ਼ਿੰਮੇਵਾਰੀ ਹੈ।
ਤਰਨਜੀਤ ਸੰਧੂ ਹੋਰਾਂ ਦੀ
ਨਹੀਂ ਤਾਂ ਜਿੰਨੇ ਕਿਸਾਨਾਂ ਤੇ ਤਸ਼ੱਦਦ ਪੰਜਾਬ ਦੀ ਧਰਤੀ ਤੇ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਹੋਇਆ, ਹਾਈ ਕੋਰਟ ਨੇ ਟਿੱਪਣੀ ਕਰਤੀ, ਹਾਈ ਕੋਰਟ ਨੇ ਖਚਾਈ ਕਰਤੀ, Y zero F I R Shubhkaran ਤੇ ਪ੍ਰਿਤਪਾਲ ਦੇ ਮਾਮਲੇ 'ਚ why not ਪਰਚਾ ਦਰਜ, ਜਵਾਬ ਨਹੀਂ ਆਉਣਾ। ਇਹ ਤਦੋਂ ਜਵਾਬ ਨਹੀਂ ਆਉਂਦਾ ਜੇ ਤੁਸੀਂ ਰਲ ਕੇ ਖੇਡੋ ਹਰਿਆਣਾ ਦੀ ਭਾਜਪਾ ਦੀ ਸਰਕਾਰ ਨੂੰ।
ਤਰਨਜੀਤ ਸਿੰਘ ਸੰਧੂ ਅ, ਪ੍ਰਮੁੱਖ ਸ਼ਖਸੀਅਤ ਵੱਲੋਂ ਉਹਨਾਂ ਦੀ ਉਮੀਦਵਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜਿਹੜੀ ਕਿਸਾਨ ਵਿਰੋਧੀ ਜਾਂ ਸਿੱਖ ਵਿਰੋਧੀ ਮੰਨੀ ਜਾ ਰਹੀ ਹੈ?
ਨਹੀਂ ਦੇਖੋ, ਮੈਂ ਸਤਿਕਾਰ ਕਰਦਾ ਜੀ ਸੰਧੂ ਸਾਹਿਬ ਦਾ। ਅੱਜ ਉਹਨਾਂ ਦੇ ਵੱਡ ਵਡੇਰੇ ਵੀ ਮਹਿਸੂਸ ਕਰਦੇ ਹੋਣੇ ਜਿਹਨੇ ਪੰਥ ਦੀ ਗੱਲ ਕੀਤੀ, ਪੰਜਾਬ ਦੀ ਗੱਲ ਕੀਤੀ, ਉਹਨਾਂ ਦਾ ਅੱਜ ਗਾਂਹ ਜਿਹੜਾ ਪਰਿਵਾਰ ਹੈ ਉਹ ਉਸ ਲਾਈਨ ਤੋਂ ਭਟਕ ਗਿਆ। ਔਰ ਸੰਧੂ ਸਾਹਿਬ ਨੂੰ ਤਾਂ ਸ਼ਾਇਦ ਸਾਰੇ ਇਲਾਕੇ ਦੀ ਸਮਝ ਨਹੀਂ। ਔਰ ਸੰਧੂ ਸਾਹਿਬ ਨੂੰ ਜਿਹੜਾ ਇਹ ਬਾਰਡਰ ਖੋਲਣ ਦੀ ਅੱਜ ਗੱਲ ਕਰਦੇ, ਉਹਨਾਂ ਨੂੰ ਪੁੱਛੋ ਬਾਰਡਰ ਬੰਦ ਕਿਹਨੇ ਕੀਤਾ? ਤੁਹਾਡੀ ਕੇਂਦਰ ਦੀ ਸਰਕਾਰ ਨੇ ਕੀਤਾ। ਜਿਹੜਾ ਉੱਥੇ ਇਹ ਚਲਾਉਣ ਦੀ ਗੱਲ ਕਰਦੇ ਆਪਣਾ ਕੋਲਡ ਸਟੋਰੇਜ, ਉਹ ਖੁੱਲੇ ਨੂੰ ਕਿੰਨਾ ਚਿਰ ਹੋ ਗਿਆ ਤੇ ਬੰਦ ਕਿਹਨੇ ਕੀਤਾ? ਕਿਉਂਕਿ ਉਹ 'ਚ ਪੋਲਿਟਿਕਸ ਆ, ਅਡਾਨੀ ਤੇ ਜਿਹੜੇ ਜੀਐਮ ਆ ਜਿਹੜਾ ਏਅਰਪੋਰਟ ਦਿੱਲੀ ਦਾ ਕੰਟਰੋਲ ਕਰਦੇ ਕਿ ਜੇ ਇਹ ਏਅਰਪੋਰਟ ਚੱਲ ਪਿਆ ਤੇ ਕਾਰੋਬਾਰ ਉਹਨਾਂ ਦਾ ਖਤਮ ਹੋ ਜਾਣਾ। ਇਸ ਲਈ ਪੰਜਾਬ ਦੀ ਜੇ ਅੱਜ ਹਾਲਾਤ ਔਖੇ ਹੋਏ ਆ, ਜੇ ਪੰਜਾਬ 'ਚ ਕੋਈ ਬਾਰਡਰ ਟ੍ਰੇਡ ਨਹੀਂ ਚੱਲਿਆ ਵਾਕਈ ਨਾ, ਉਹੀ ਟ੍ਰੇਡ ਅਡਾਨੀ ਪੋਰਟ ਤੋਂ ਹੁੰਦਾ, ਮਹਾਰਾਸ਼ਟਰ ਦੇ ਪੋਰਟ ਤੋਂ ਹੁੰਦਾ, ਮਗਰ ਪੰਜਾਬ ਤੋਂ ਨਹੀਂ ਹੁੰਦਾ।
ਇੱਕ ਮਜੀਠੀਆ ਸਾਹਿਬ,
ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਕੌਣ ਹੈ ਜ਼ਿੰਮੇਵਾਰ? ਸਿੱਧੇ ਤੇ ਸਿੱਧਾ ਭਾਜਪਾ ਦੀ ਸੈਂਟਰ ਦੀ ਲੀਡਰਸ਼ਿਪ।
ਮਜੀਠੀਆ ਸਾਹਿਬ, ਤੁਸੀਂ ਤੁਸੀਂ ਬਾਰ-ਬਾਰ ਭਾਈਚਾਰਕ ਸਾਂਝ ਦੀ ਗੱਲ ਕਰ ਰਹੇ ਹੋ।
ਮਜੀਠੀਆ ਸਾਹਿਬ, ਜਿਹੜੀ ਅੱਜ ਜਿਹੜੀ ਇੱਕ ਮਿੰਟ ਅਨਿਲ ਜੋਸ਼ੀ ਸਾਹਿਬ ਨੂੰ
ਇੱਕ ਪਾਸੇ ਜੇਕਰ ਬੀਜੇਪੀ ਨੂੰ ਦੇਖਿਆ ਜਾਵੇ ਤਾਂ ਉਹਨਾਂ ਨੇ ਪੰਥਕ ਪਰਿਵਾਰ ਦੇ ਵਿੱਚੋਂ ਇੱਕ ਸ਼ਖਸ ਨੂੰ ਟਿਕਟ ਦਿੱਤੀ, ਪਰ ਜਿਸ ਤਰ੍ਹਾਂ ਤੁਸੀਂ ਜੋਸ਼ੀ ਸਾਹਿਬ ਬਾਰੇ ਵੀ ਗੱਲ ਕੀਤੀ ਕਿ ਹਰ ਧਰਮ ਹਰ ਵਰਗ ਦੀ ਗੱਲ ਉਹ ਵੀ ਕਰਦੇ ਨੇ, ਅਕਾਲੀ ਦਲ ਦਾ ਵੀ ਇਹੀ ਸਿਧਾਂਤ ਹੈ। ਇੱਕ ਹਿੰਦੂ ਕੈਂਡੀਡੇਟ ਨੂੰ ਟਿਕਟ ਦੇ ਕੇ ਅਕਾਲੀ ਦਲ ਵੱਲੋਂ ਪੂਰੇ ਜਿਹੜੇ ਅੰਮ੍ਰਿਤਸਰ ਦੇ ਹਲਕੇ ਦੇ ਲੋਕ ਨੇ ਉਹਨਾਂ ਨੂੰ ਕੀ ਮੈਸੇਜ ਦੇਣਗੇ?
ਭਾਈਚਾਰਕ ਸਾਂਝ ਦੀ ਕਲਾਸਿਕ ਐਗਜ਼ਾਮਪਲ ਤੁਸੀਂ ਮੰਨਦੇ ਆ?
ਪੰਥਕ ਪਰਿਵਾਰ ਨੂੰ ਮੇਰਾ ਵੀ ਵੱਡੇ ਜਿਹੜੇ ਉਹਨਾਂ ਦੇ ਬਜ਼ੁਰਗ ਸਨ, ਉਹ ਪੰਥਕ ਸਨ। ਪੰਥ ਦਾ ਕੀ ਮਤਲਬ? ਤਸ਼ੱਦਦ, ਬੇਇਨਸਾਫੀ, ਭਾਈਚਾਰਾ ਉਹਦੇ ਖਿਲਾਫ ਤੇ ਭਾਈਚਾਰਕ ਸਾਂਝ ਦਾ ਸਤਿਕਾਰ। ਤੇ ਜਿਹੜੇ ਸਾਡੇ ਬੰਦੀ ਸਿੰਘ ਬੰਦ ਕੀਤੇ ਆ, ਜਿਨ੍ਹਾਂ ਨੇ ਸ੍ਰੀ ਹਰਿਮੰਦਰ ਸਾਹਿਬ ਤੇ ਜਦ ਅਟੈਕ ਹੋਇਆ ਸੀ ਉਹਦੇ ਵਿਰੋਧ 'ਚ ਜੋ ਫੈਸਲਾ ਲਿਆ, ਉਹਨੂੰ ਤੁਸੀਂ ਸਹੀ ਕਹੋ, ਗਲਤ ਕਹੋ, ਇਹ ਡਿਬੇਟ ਕਰ ਲਓ ਤੁਸੀਂ, ਮਗਰ ਅਠਾਈ ਸਾਲ ਹੋ ਗਏ ਉਹਨਾਂ ਨੂੰ ਅੰਦਰ, ਉਹਨਾਂ ਨੂੰ ਛੱਡਣਾ ਚਾਹੀਦਾ ਸੀ ਕਿ ਨਹੀਂ ਛੱਡਣਾ ਸੀ? ਕੀ ਇਹ ਪੰਥਕ ਮੁੱਦਾ ਹੈ ਕਿ ਨਹੀਂ? ਜੇ ਤੁਸੀਂ ਉਹ ਡਿਫਾਲਟਰ ਬਾਬੇ ਨੂੰ, ਚੋਰ ਨੂੰ, ਰਾਮ ਰਹੀਮ ਨੂੰ ਛੱਡ ਸਕਦੇ ਹੋ, ਰੋਜ਼ ਪਰੋਲ ਦੇ ਸਕਦੇ ਹੋ, ਤੇ ਜਿਨ੍ਹਾਂ ਨੂੰ ਅਠਾਈ ਅਠਾਈ ਸਾਲ ਹੋ ਗਏ ਉਹਨਾਂ ਨੂੰ ਨਹੀਂ ਛੱਡਣਾ ਬਣਦਾ?
ਅੱਜ ਵੀ
ਬਿਲਕਸ ਬਾਨੂ ਨੂੰ ਛੱਡ ਸਕਦੇ ਹੋ ਤੇ ਉਹਨਾਂ ਨੂੰ ਨਹੀਂ ਛੱਡਣਾ ਬਣਦਾ?
ਅੱਜ ਵੀ ਦਮਦਮੀ ਦਮਦਮਾ ਸਾਹਿਬ ਤੱਕ ਮਾਰਚ ਨਿਕਲਣਾ ਸੀ, ਪਰ
ਅਗਲੀ ਅਗਲੀ ਗੱਲ ਸੁਣ ਲਓ ਮੇਰੀ। ਐਨ ਐਸ ਏ ਵਰਗੇ ਕਾਨੂੰਨ ਡਿਬਰੂਗੜ੍ਹ ਪਹੁੰਚਾਤਾ ਉਹਨਾਂ ਨੂੰ, ਫਿਰ ਐਕਸਟੈਂਡ ਕਰਤੀ। ਕੀ ਇਹ ਭਗਵੰਤ ਮਾਨ ਦੀ ਟਾਊਟੀ ਕੇਂਦਰ ਦੀ ਸਰਕਾਰ ਨਾਲ ਨਹੀਂ? ਔਰ ਕੀ ਉਸ ਦੀ ਮਾਤਾ ਨੂੰ, ਅੱਜ ਅੰਮ੍ਰਿਤਪਾਲ ਦੀ ਮਾਤਾ ਨੂੰ ਫੜ ਕੇ ਅੰਦਰ ਦੇਣਾ, ਕੀ ਤੁਸੀਂ ਆਜ਼ਾਦ ਦੇਸ਼ 'ਚ ਅੱਜ ਆਪ ਦੀ ਗੱਲ ਨਹੀਂ ਰੱਖ ਸਕਦੇ? ਕੀ ਲਾਅ ਐਂਡ ਆਰਡਰ, ਇੱਕ ਧੀ ਭੈਣ ਨੇ ਕੀ ਲਾਅ ਐਂਡ ਆਰਡਰ ਖਰਾਬ? ਪੰਥਕ ਗੱਲ ਇਹ ਹੈ, ਪੰਥਕ ਗੱਲ ਇਹ ਹੈ ਕਿ ਤੁਸੀਂ ਕਿਸਾਨ ਦੀ ਗੱਲ ਕਰੋ, ਵਪਾਰ ਦੀ ਗੱਲ ਕਰੋ, ਹਿੰਦੂ ਭਾਈਚਾਰੇ ਦੀ ਗੱਲ ਕਰੋ, ਪੰਜਾਬ 'ਚ ਸਰਬੱਤ ਦੇ ਭਲੇ ਦੀ ਗੱਲ ਕਰੋ, ਇਹ ਨਹੀਂ ਕਿ ਤੁਸੀਂ ਡਿਸਕ੍ਰਿਮੀਨੇਟ ਕਰੋ। ਔਰ ਅੱਜ ਮੈਂ ਤੁਹਾਨੂੰ ਇਮਾਨਦਾਰੀ ਨਾਲ ਕਹਿਣਾ ਕਿ ਸੰਵਿਧਾਨ ਵੀ ਬਦਲਿਆ ਜਾਊ ਜੇ ਇਸ ਇਹ ਰੈਜ਼ਰਵੇਸ਼ਨ ਤੇ ਵੀ ਡਾਕੇ ਪੈਣਗੇ। ਇਸ ਲਈ ਇਹ ਕੋਈ ਸੀਗਾ, ਉਹਨਾਂ ਦਾ ਅਸੀਂ ਸਤਿਕਾਰ ਕਰਦੇ ਹਾਂ, ਇਹਨਾਂ ਨੇ ਲੰਮਾ ਸਮਾਂ ਸੇਵਾ ਕੀਤੀ ਹੈ, ਮਗਰ ਉਸ ਲੰਮੇ ਸਮੇਂ 'ਚ ਜਦੋਂ ਇਹ ਵੱਡੇ ਅਹੁਦੇ ਤੇ ਵਿਰਾਜਮਾਨ ਸੀ, ਉਦੋਂ ਪੰਜਾਬ ਵਾਸਤੇ ਜਾਂ ਸ੍ਰੀ ਅੰਮ੍ਰਿਤਸਰ ਸਾਹਿਬ ਵਾਸਤੇ ਕੀ ਕੀਤਾ? ਇਸ ਲਈ ਇਹ ਸਾਡੀ ਦਲੀਲਾਂ ਨੇ, ਲੋਕਾਂ ਨੇ ਫੈਸਲਾ ਕਰਨਾ। ਅਸੀਂ ਸਾਰੇ ਕੈਂਡੀਡੇਟਾਂ ਦਾ ਸਤਿਕਾਰ ਕਰਦੇ ਹਾਂ, ਮਗਰ ਅੱਜ ਆ ਕੇ ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ ਕਿ ਅਸੀਂ ਜੀ ਮਿਰਚਾਂ ਦਾ ਰੇਟ ਵਧਾ ਦਿਆਂਗੇ, ਮਟਰਾਂ ਦਾ ਵਧਾ ਦਿਆਂਗੇ, ਤੇ ਜਿਹੜੇ C two plus fifty percent M S P ਦੀ ਗੱਲ ਕਰਦੇ ਉਹਨਾਂ ਦਾ ਮਾਰ ਮਾਰ ਡਾਂਗਾ ਛਿੱਲ ਤੇ ਤੁਸੀਂ ਸਾਰੇ
ਉਹ ਪਾਪੜ ਬੜੀਆਂ,
ਗੋਭੀ ਦੇ ਐਮਐਸਪੀ ਦੇ ਦੇਣਾ ਤਿੰਨ ਸੌ ਰੁਪਏ
ਗੋਭੀ ਤੇ ਐਮਐਸਪੀ ਦੇ ਦੇਣਾ, ਤੇ ਜਿਹੜੇ ਜਿਹੜੇ ਐਮਐਸਪੀ ਕਾਨੂੰਨ ਮੰਗਣ ਦੀ ਗੱਲ ਕਰਦੇ ਉਹਨਾਂ ਮਾਰ ਮਾਰ ਉਹਨਾਂ ਦੇ ਗਿੱਟੇ ਭੰਨ ਛੱਡੇ ਤੁਸੀਂ, ਗੋਲੀਆਂ ਮਾਰ ਛੱਡੀਆਂ।
ਉਹ ਪਾਪੜ ਬੜੀਆਂ ਨੇ।
ਇਹਦੇ 'ਚ ਹੀ ਫਰਕ ਵੇਖ ਲਓ।
ਨਹੀਂ, ਉਹਦੇ ਤਿੰਨ ਸਾਢੇ ਤਿੰਨ ਸੌ ਰੁਪਏ ਗੋਭੀ ਵੇਚਾਂਗੇ, ਉਹਨੂੰ ਕਹਾ ਸੌ ਰੁਪਏ ਕਿਲੋ ਹਿਸਾਬ ਨਾਲ ਐਮਐਸਪੀ ਦੇ ਦਿਓ।
ਸਿਮਰਨਜੀਤ ਸਿੰਘ ਮਾਨ ਦੇ ਬੇਟੇ ਨੂੰ ਐਲਾਨਿਆ ਗਿਆ ਅੰਮ੍ਰਿਤਸਰ ਤੋਂ ਉਮੀਦਵਾਰ ਜੀ।
ਹਾਂਜੀ,
ਸਿਮਰਨਜੀਤ ਸਿੰਘ ਮਾਨ ਦੇ ਬੇਟੇ ਇਮਾਨ ਸਿੰਘ ਮਾਨ ਨੂੰ ਅੰਮ੍ਰਿਤਸਰ ਤੋਂ ਉਮੀਦਵਾਰ ਐਲਾਨਿਆ ਗਿਆ।
ਚੰਗੀ ਗੱਲ ਹੈ ਜੀ, ਵਧਾਈ ਆ ਸਭ ਨੂੰ। ਦੇਖੋ, ਕੋਈ ਕੈਂਡੀਡੇਟ ਉਤਰੇ ਨਾ ਉਤਰੇ, ਉਹ ਹਰ ਪਾਰਟੀ ਦਾ ਆਪਦਾ ਫਰਜ਼ ਹੈ। ਇੱਕ ਇੱਕ ਗਲੀ ਕੂਚੇ ਦਾ ਨਾਂ ਇਹ ਭਾਊ ਤਾਂ ਦੱਸ ਦੂ, ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ ਉਤਾਰਿਆ, ਉਹ ਤਾਂ ਪੈਰਾਸ਼ੂਟ ਰਾਹੀਂ ਆਏ ਆ, ਉਹਨਾਂ ਦਾ ਦੱਸਿਆ ਵੀ ਨਹੀਂ ਜਾਣਾ ਕਿ ਕਿਹਦਾ ਦਰਦ ਕੀ ਆ।
ਬਿਕਰਮ
ਭਾਜਪਾ ਦਾ
ਮਜੀਠੀਆ ਸਾਹਿਬ, ਖਡੂਰ ਸਾਹਿਬ ਦਾ
ਮਜੀਠੀਆ ਅਨਿਲ
ਲਗਾਤਾਰ
ਤੁਹਾਡਾ ਖਡੂਰ ਸਾਹਿਬ ਦਾ ਕੀ ਇਰਾਦਾ ਜੀ?
ਜੋ ਬਿਕਰਮ ਮਜੀਠੀਆ ਅਨਿਲ ਜੋਸ਼ੀ ਦੇ ਲਈ ਪ੍ਰਚਾਰ ਦੀ ਕਮਾਨ ਪੂਰੀ ਸਾਂਭਣਗੇ?
ਮਜੀਠੀਆ ਵੀ ਕਰੂ ਤੇ ਸ਼ਰਮਾ ਜੀ ਵੀ ਕਰੂ।
ਮਜੀਠੀਆ ਸਾਹਿਬ, ਤੇ ਖਡੂਰ ਸਾਹਿਬ ਦਾ ਵੀ ਦੱਸ ਦਿਓ।
ਤੇ ਤੁਸੀਂ ਬਿਕਰਮ ਮਜੀਠੀਆ ਨੂੰ ਲੈ ਕੇ ਵੀ
ਮਜੀਠੀਆ ਸਾਹਿਬ, ਖਡੂਰ ਸਾਹਿਬ ਦਾ ਵੀ ਦੱਸ ਦਿਓ। ਖਡੂਰ ਸਾਹਿਬ ਦੇ ਉੱਤੇ
ਕੀ ਦੱਸ ਦਿਆਂ?
ਕਿ ਤੁਹਾਡੇ ਬਾਰੇ ਚਰਚਾ ਬੜੀ ਹੈ।
ਆਪ ਜੀ ਦੀ ਕੀ ਤਿਆਰੀ ਹੈ?
ਹਾਂਜੀ, ਇਹ ਤੁਹਾਡੇ ਤੁਹਾਡੀ ਚਰਚਾਵਾ ਮੈਂ ਮੇਰਾ ਵੀ ਇਹ ਤੁਸੀਂ ਰੋਜ਼ ਛਾਪ ਛੱਡਦੇ ਹੋ, ਮੈਨੂੰ ਤਾਂ ਕਿਸੇ ਨੇ ਪੁੱਛਿਆ ਨਹੀਂ ਨਾ ਦੱਸਿਆ ਨਹੀਂ, ਮਗਰ ਮੈਂ ਤੁਹਾਡੀਆਂ ਭਾਵਨਾਵਾਂ ਦਾ ਸਤਿਕਾਰ ਕਰਦਾ।
ਆਪ ਜੀ ਜਾ ਰਹੇ ਉੱਥੇ ਜੀ? ਨਹੀਂ, ਜਿੱਦਾਂ
ਮੈਂ ਜੋਸ਼ੀ ਸਾਹਿਬ ਦੇ ਇਸ ਕੈਂਪੇਨ 'ਚ ਇੰਪੋਰਟੈਂਟ ਰੋਲ ਅਦਾ ਕਰਨਾ ਔਰ ਮੈਂ ਆਪਦੀ ਡਿਊਟੀ, ਮੇਰਾ ਹਲਕਾ ਵੀ ਇੱਥੇ ਆ, ਮੈਂ ਆਪਦੀ ਡਿਊਟੀ ਪੂਰੀ ਵਧੀਆ ਤਰੀਕੇ ਨਾਲ ਨਿਭਾਊਂਗਾ। ਔਰ ਸਾਰੇ ਵਰਕਰ ਜਿਹੜੇ ਅੱਜ ਆਏ ਆ ਉਹਨਾਂ ਨੂੰ ਸਭ ਨੂੰ ਵੀ ਅਪੀਲ ਕਰਦਾ ਕਿ ਸਾਡਾ ਇਹ ਪੰਜਾਬ ਦਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਆਪਣੇ ਕੈਂਡੀਡੇਟ ਨੂੰ, ਲੋਕਲ ਕੈਂਡੀਡੇਟ ਨੂੰ ਜਿਤਾਓ, ਜਿਹੜਾ ਇਸ ਇਲਾਕੇ ਦੀ ਤਾਰਾਂ ਤੋਂ ਪਾਰ ਬਾਰਡਰ ਤੇ ਬੈਠੇ ਕਿਸਾਨ ਦੀ ਵੀ ਗੱਲ ਸਮਝੇ, ਸ਼ਹਿਰੀਏ ਦੀ ਵੀ ਗੱਲ ਸਮਝੇ, ਵਪਾਰੀ ਦੀ ਵੀ ਗੱਲ ਸਮਝੇ, ਵਾਗੇ ਬਾਰਡਰ ਤੋਂ ਟ੍ਰੇਡ ਖੁੱਲੇ ਉਹਦੀ ਗੱਲ ਵੀ ਸਮਝੇ, ਕਿਸਾਨ ਤੇ ਖੇਤ ਮਜ਼ਦੂਰ ਦੀ ਵੀ ਗੱਲ ਕਰੇ ਔਰ ਭਾਈਚਾਰਕ ਸਾਂਝ, ਅਮਨ ਸ਼ਾਂਤੀ ਕਾਨੂੰਨ ਨੂੰ ਬਹਾਲ ਰੱਖਣ ਦੀ ਸ਼ਮਤਾ ਰੱਖੇ।
ਭਾਜਪਾ ਦਾ ਪਿੰਡਾਂ 'ਚ ਵਿਰੋਧ ਹੋ ਰਿਹਾ ਜੀ ਥਾਂ ਥਾਂ ਤੇ।
ਕਿਸਾਨਾਂ ਕਿਸਾਨਾਂ
ਹਾਂਜੀ,
ਭਾਜਪਾ ਦਾ ਵਿਰੋਧ ਹੋ ਰਿਹਾ, ਪਿੰਡਾਂ 'ਚ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਜੀ।
ਕਿਸਾਨਾਂ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ।
ਨਹੀਂ ਦੇਖੋ, ਜੇ ਤੁਸੀਂ ਇੱਕ ਆਜ਼ਾਦ ਮੁਲਕ 'ਚ ਜੇ ਤੁਸੀਂ ਆਪਦੇ ਜਿਹੜਾ ਅੰਨਦਾਤਾ ਜੈ ਜਵਾਨ ਜੈ ਕਿਸਾਨ ਦੇ ਨਾਰੇ ਤਾਂ ਲਾਉਂਦੇ ਹੋ, ਤੇ ਜਿਹੜਾ ਬਾਰਡਰ ਤੋਂ ਉੱਠ ਕੇ ਜਾਂਦਾ ਦਿੱਲੀ ਨਹੀਂ ਜਾ ਸਕਦਾ ਆਪਦੀ ਗੱਲ ਰੱਖਣ ਵਾਸਤੇ, ਤੇ ਫਿਰ ਜਿਹੜਾ ਕੋਈ ਦਿੱਲੀ ਤੋਂ ਆਵੇ ਉਹ ਫਿਰ ਪੰਜਾਬ ਦੇ ਪਿੰਡਾਂ 'ਚ ਜਾ ਕੇ ਕਿਵੇਂ ਆਪਦੀ ਗੱਲ ਰੱਖੂਗਾ? ਉਹ ਗੱਲ ਸਹੀ ਕਰਦੇ। ਔਰ ਮੈਂ ਤਾਂ ਕਿਸਾਨ ਭਰਾਵਾਂ ਨੂੰ ਕਹੂੰਗਾ ਕਿ ਇਹਨਾਂ ਆਮ ਆਦਮੀ ਵਾਲੇ ਨੂੰ ਵੀ ਪੁੱਛੋ ਕਿ ਭਾਈ ਸ਼ੁਭ ਕਰਨ ਦੇ ਮਾਮਲੇ 'ਚ, ਪ੍ਰੀਤਪਾਲ ਦੇ ਮਾਮਲੇ 'ਚ ਕਿਉਂ ਤੁਸੀਂ ਰਲ ਮਿਲ ਕੇ ਸੈਂਟਰ ਤੇ ਹਰਿਆਣੇ ਸਰਕਾਰ ਨਾਲ ਐਫ ਆਈ ਆਰ ਨਹੀਂ ਦਰਜ ਦੇ ਰਹੇ?
ਅੱਜ ਗੋਲਡੀ ਕੰਬੋਜ ਦੇ
ਜਿਹੜੇ ਕਹਿੰਦੇ ਸੀ ਐ ਐਮ ਐਸ ਪੀ ਦੇ ਦਿਆਂਗੇ, ਉਹ ਲਿਆਓ ਕਿੱਥੇ ਨੇ? ਜਿਹੜੇ ਕਹਿੰਦੇ ਸੀ ਕਿ ਅਸੀਂ ਗਰਦੌਰੀ ਮਗਰੋਂ ਹੋਊ, ਵੀਹ ਹਜ਼ਾਰ ਰੁਪਈਆ ਮੁਆਵਜ਼ਾ ਪਹਿਲਾਂ, ਉਹ ਕਿੱਥੇ ਨੇ?
ਹੜ੍ਹਾਂ ਦੇ ਮੁਆਵਜ਼ੇ ਪੈਂਡਿੰਗ ਨੇ ਜੀ।
ਜਿਹੜੇ ਕਹਿੰਦੇ ਸੀ ਅਸੀਂ ਤਾਂ ਸਬਜ਼ੀਆਂ ਤੇ ਤੇ ਫਲਾਂ ਤੇ ਵੀ ਐਮ ਐਸ ਪੀ ਦੇਵਾਂਗੇ, ਕੇਜਰੀਵਾਲ ਦਿੱਲੀ ਦਿੰਦਾ, ਹੁਣ ਕੀ ਹੋਇਆ ਭਾਈ? ਔਰ ਜਿਨ੍ਹਾਂ ਨੇ ਸਭ ਤੋਂ ਵੱਡੇ ਘੁਟਾਲੇ ਕੀਤੇ, ਜਿਹੜਾ ਆਪਦੀ ਧੀ ਦਾ ਨਹੀਂ ਹੋ ਸਕਿਆ, ਜਿਹਨੂੰ ਆਪ ਉਹ ਪੰਜਾਬ ਦੇ ਲੋਕਾਂ ਦਾ ਕਿੱਥੋਂ ਹੋ ਜਾਣਾ?
ਇੱਕ ਦਲ ਬਦਲੂਆਂ ਦਾ ਅੱਜ ਕੱਲ ਬੜੇ ਚਰਚੇ ਆ ਵੀ ਪਾਰਟੀ ਛੱਡ ਕੇ ਦੂਜੀ ਪਾਰਟੀ 'ਚ, ਦੂਜੀ ਤੋਂ ਤੀਜੀ 'ਚ, ਤੁਸੀਂ ਵੀ ਜ਼ਿਕਰ ਕੀਤਾ
ਮਜੀਠੀਆ ਸਾਹਿਬ ਇਹਦਾ
ਉਹਨੇ ਚਲੋ ਦਲ ਬਦਲੂ ਇਹ ਬਦਨਾਮੀ ਕਰਾਉਣ ਦੇ ਜੀ ਸਾਰੇ ਸਿਆਸਤਦਾਨਾਂ ਦੀ।
ਆਪਣੇ ਭਾਸ਼ਣ 'ਚ।
ਦਲ ਬਦਲੂਆਂ ਨੇ ਨਹੀਂ ਹਟਣਾ, ਇਹ ਸੀਜ਼ਨ ਹੁੰਦਾ, ਇਹ ਗੁੱਟਰ ਗੁੱਟਰ ਕਰਦੇ ਹੁੰਦੇ ਆ, ਮਗਰ ਲੋਕ ਇਹਨਾਂ ਨੂੰ ਚੰਗੀ ਤਸੱਲੀ ਕਰਾਉਂਦੇ ਹੋ।
ਮਜੀਠੀਆ ਸਾਹਿਬ, ਗੋਲਡੀ ਕੰਬੋਜ ਦੇ ਇੱਕ ਮਿੰਟ, ਗੋਲਡੀ ਕੰਬੋਜ ਦੇ ਡੈਡੀ ਨੂੰ ਅੱਜ ਸੁਰਿੰਦਰ ਕੰਬੋਜ ਬੜਾ ਜ਼ਿਕਰ ਕਰਦੇ ਰਹੇ ਤੁਸੀਂ ਉਹਨਾਂ ਦਾ ਤਸਵੀਰਾਂ ਦਾ।
ਕਾਂਗਰਸ
ਅੱਜ ਬਸਪਾ ਵੱਲੋਂ ਟਿਕਟ ਲੜ ਰਹੇ ਜੀ ਉਹ ਗੋਲਡੀ ਕੰਬੋਜ ਐਮਐਲਏ ਨੇ ਜਿਹੜੇ ਉਹ।
ਹਾਲੇ ਲੜ ਰਹੇ ਆ, ਹਾਲੇ ਤਾਂ ਦੋ ਮਹੀਨੇ ਪਏ ਆ, ਪਤਾ ਨਹੀਂ ਕਿੱਥੇ ਜਾ ਕੇ ਉਹਨੇ ਕੀ ਕਰ ਦੇਣਾ। ਹਾਲੇ ਤਾਂ ਆ ਪੰਦਰਾਂ, ਹਾਲੇ ਤਾਂ ਨਾ ਸਵੇਰੇ ਵੇਖਣਾ ਪੈਂਦਾ ਕਿ ਅੱਜ ਫਲਾਣੀ ਪਾਰਟੀ 'ਚ ਸੀ, ਹੁਣ ਉਸੇ 'ਚ ਹੈ ਕਿ ਚਲੇ ਗਿਆ ਅੱਗੇ, ਇਹ ਤਾਂ ਅੰਦਾਜ਼ਾ ਹੀ ਕੋਈ ਨਹੀਂ ਲੱਗ ਰਿਹਾ। ਇਹਨਾਂ ਦਾ ਕਿਰਦਾਰ ਦੱਸ ਰਿਹਾ ਕਿ ਕਿਹੇ ਜੀ ਸੋਚ ਦੇ ਬੰਦੇ।
ਇੱਕ ਤੁਸੀਂ ਬਿੱਟੂ, ਇੱਕ ਤੁਸੀਂ
ਹੁਣ ਉਹ ਜਿਹਦਾ ਤੁਸੀਂ ਗੱਲ ਕਰ ਰਹੇ ਹੋ ਉਹਦਾ ਹੀ ਨਹੀਂ ਆਉਣਾ ਨਾ ਆਪ ਦਾ ਐਮਐਲਏ।
ਉਹਨੇ ਉਹਨੂੰ ਬੇਦਖਲ ਵੀ ਕੀਤਾ,
ਇੱਕ
ਹਾਂਜੀ, ਅੱਛਾ, ਮੁੰਡੇ ਨੇ ਪਿਓ ਨੂੰ ਬੇਦਖਲ ਕਰਦਾ, ਇਹ ਵੀ ਬਦਲਾਵ ਹੀ ਆ ਫਿਰ।
ਉਹਨੇ ਆਪਣੇ ਫਾਦਰ ਤੋਂ ਸ਼ਾਇਦ ਬੇਦਖਲ।
ਮਜੀਠੀਆ ਸਾਹਿਬ, ਨਸ਼ੀਲੇ ਪਦਾਰਥਾਂ ਨੂੰ ਲੈ ਕੇ ਸੀਐਮ ਮਾਨ ਦੀ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ।
ਇੱਕ ਤੁਸੀਂ ਬਿੱਟੂ ਦੀ ਤੁਲਨਾ ਬਿੱਟਾ ਦੇ ਨਾਲ ਕੀਤੀ ਹੈ ਕਿ ਮੈਨੂੰ ਲੱਗਦਾ ਵੀ।
ਨਹੀਂ, ਮੈਂ ਕਿਹਾ ਨਵੇਂ ਜ਼ਮਾਨੇ ਦਾ ਨਿਊ ਏਜ ਬਿੱਟਾ ਏਜ ਬਿੱਟੂ, ਕੱਲਾ ਸਿਕਿਉਰਿਟੀ ਵਾਸਤੇ ਫਜ਼ੂਲ ਦੀਆਂ ਗੱਲਾਂ ਕਰਨੀਆਂ। ਦੇਖੋ, ਜਿਹੜਾ ਉਸਨੇ ਇੰਟਰਵਿਊ 'ਚ ਕਿਹਾ ਸੀ, ਤੁਹਾਡੇ ਚੈਨਲ 'ਚ ਹੀ ਸੀ, ਉਹ ਕਪਾਹੀ ਸਾਹਿਬ ਨਾਲ ਕੀ ਕੁਝ ਬੋਲਿਆ ਉਹ ਗਰੇਵਾਲ ਸਾਹਿਬ ਨੂੰ। ਚਲੋ ਨਾ ਉਮਰ ਦਾ ਲਿਹਾਜ਼ ਕੀਤਾ ਨਾ ਕੁਝ ਕੀਤਾ, ਚਲੋ ਵਿਚਾਰਧਾਰਿਕ ਸੀ। ਕਹਿੰਦਾ ਮੈਂ ਇਹਦੇ ਨਾਲ ਗੱਲ ਕਰਨ ਦੀ ਕਰਦੇ, ਮੈਂ ਇਹਦੇ ਜੁੱਤੀ ਮਾਰੂ, ਤੇ ਹੁਣ ਉਹੀ ਜੁੱਤੀਆਂ ਚੱਟੀ ਜਾਂਦਾ। ਮਤਲਬ ਇਹ ਜਿਹਦਾ ਕੀ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.